ਤੇ ਗੁਰਦਾਸਪੁਰ ਦੇ ਧਾਰੀਵਾਲ ਦੇ ਪਿੰਡ ਸਿੰਘਪੁਰਾ 'ਚ ਅੰਧ ਵਿਸ਼ਵਾਸ ਕਾਰਨ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਸੀ। ਇੱਕ ਪਾਦਰੀ ਅਤੇ ਉਸਦੇ ਸਾਥੀਆਂ ਨੇ ਤਿੰਨ ਬੱਚਿਆਂ ਦੇ ਪਿਤਾ ਸੈਮੂਅਲ ਮਸੀਹ ਨੂੰ ਸ਼ੈਤਾਨ ਕੱਢਣ ਦੇ ਨਾਮ ਉੱਪਰ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਸੀ, ਜਿਸ ਕਾਰਨ ਸੈਮੂਅਲ ਮਸੀਹ ਦੀ ਮੌਕੇ ਤੇ ਮੌਤ ਹੋ ਗਈ ਸੀ। ਉਧਰ ਇਸ ਮਾਮਲੇ 'ਚ ਪੁਲਿਸ ਨੇ 10 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਮਾਮਲੇ 'ਚ ਵੱਡੀ ਕਾਰਵਾਈ ਕਰਦਿਆਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁੱਖ ਦੋਸ਼ੀ ਪਾਸਟਰ ਜੈਕਬ ਮਸੀਹ ਅਤੇ ਉਸ ਦੇ ਇੱਕ ਸਾਥੀ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ।
ਇਹ ਪੂਰਾ ਮਸਲਾ ਮਿਤੀ 23/8/2024 ਨੂੰ ਰਾਖਲ ਮਸੀਹ, ਵਾਈਫ ਆਫ ਮੰਗਾ ਮਸੀਹ, ਵਾਸੀ ਸਿੰਘਪੁਰਾ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟਾ ਜੋ ਕਿ ਸੈਮੂਅਲ ਮਸੀਹ ਹੈ, ਉਹਦੀ ਉਮਰ ਕਰੀਬ 30 ਸਾਲ ਸੀ। ਸੋ ਉਹਦੀ ਤਬੀਅਤ ਠੀਕ ਨਹੀਂ ਸੀਗੀ, ਜਿਸ ਕਰਕੇ ਉਹਨੇ ਉਹਦੀ ਪ੍ਰੇਅਰ ਵਾਸਤੇ ਪਾਦਰੀ ਨੂੰ ਬੁਲਾਇਆ ਸੀ। ਬਟ ਉਹਨਾਂ ਜਿਸ ਦੇ ਵਿੱਚ ਇੱਕ ਜੇਕਬ ਮਸੀਹ, ਇੱਕ ਬਲਜੀਤ ਸਿੰਘ ਤੇ ਹੋਰ ਬੰਦੇ ਸੀਗੇ, ਉਹਨਾਂ ਨੇ ਉਹਦੀ ਕਾਫੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਜਿਹੜਾ ਹੈ ਵਿਕਟਿਮ ਦੀ ਮਦਰ ਨੇ ਤੇ ਬਾਕੀਆਂ ਨੇ ਅੰਡਰ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਤੁਰੰਤ ਕਰਾਤਾ ਸੀ। ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਪੁਲਿਸ ਦੇ ਕੋਲ ਜਾ ਕੇ ਉਹਨੇ ਸਾਰੀ ਘਟਨਾ ਬਾਰੇ ਪੁਲਿਸ ਨੂੰ ਦੱਸਿਆ, ਜਿਸ ਤੋਂ ਬਾਅਦ ਧਾਰੀਵਾਲ ਪੁਲਿਸ ਨੇ ਇੱਕ ਜੋ ਲੀਗਲ ਪ੍ਰੋਸੈਸ ਉਹਨੂੰ ਸ਼ੁਰੂ ਕਰਦੇ ਹੋਏ FIR register ਕਰਕੇ ਤੇ ਡਿਊਟੀ ਮੈਜਿਸਟ੍ਰੇਟ ਨੂੰ ਅਪੁਆਇੰਟ ਕਰਵਾ ਕੇ, ਉਸ ਤੋਂ ਬਾਅਦ ਉਹਨਾਂ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ੂਮੇਸ਼ਨ ਕਰਾ ਕੇ, ਉਸ ਦਾ ਪੋਸਟਮਾਰਟਮ ਕਰਾ ਕੇ ਹੁਣ ਜਿਹੜੇ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਵੀ ਫੜ ਲਿਆ।
ਤੇ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਦਾਅਵਾ ਕੀਤਾ ਕਿ ਪੁਲਿਸ ਨੇ ਪਾਸਟਰ ਜੈਕਬ ਮਸੀਹ ਅਤੇ ਉਸ ਦੇ ਇੱਕ ਸਾਥੀ ਬਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਉਸ ਦੇ 8 ਸਾਥੀ ਅਜੇ ਵੀ ਫਰਾਰ ਚੱਲ ਰਹੇ ਨੇ, ਜਿਨ੍ਹਾਂ ਨੂੰ ਟੀਮਾਂ ਬਣਾ ਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਦਰਅਸਲ ਇਹ ਪੂਰਾ ਮਾਮਲਾ ਇੱਕ ਨੌਜਵਾਨ ਚੋਂ ਸ਼ੈਤਾਨ ਕੱਢਣ ਦੀ ਕੋਸ਼ਿਸ਼ ਕਰਦੇ ਸਮੇਂ ਉਸ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਸ਼ੁਰੂ ਹੋਇਆ।
ਸਰ, ਇਹ ਜੋ ਪਾਸਟਰ ਸੀਗਾ, ਇਹ ਕਿੱਥੇ ਚਰਚ ਲਗਾਉਂਦਾ ਸੀਗਾ ਜੀ?
ਧਾਰੀਵਾਲ ਦੇ ਵਿੱਚ ਹੀ ਕਰਦਾ ਸੀ। ਇਹ ਬੇਸਿਕਲੀ ਜਿਹੜਾ ਇਹਨੂੰ ਪ੍ਰੇਅਰ ਵਾਸਤੇ ਬੁਲਾਇਆ ਸੀ, ਬਟ ਉਹਨਾਂ ਨੇ ਇਹਦੀ ਕਾਫੀ ਮਾਰ ਕੁਟਾਈ ਕੀਤੀ, ਜਿਸ ਤੋਂ ਬਾਅਦ ਜੋ ਇਹ ਵਿਕਟਮ ਹੈ ਉਹਦੀ ਡੈਥ ਹੋ ਗਈ ਸੀ।
ਮਾਰ ਕੁਟਾਈ ਸਰ ਕਿਸ ਬਿਹਾਫ ਦੇ ਉੱਤੇ ਇਹਨਾਂ ਨੇ ਕੀਤੀ ਗਈ, ਜਾਂ ਉਹਨਾਂ ਨੂੰ ਕੋਈ ਲੱਗਦਾ ਸੀ ਕੋਈ ਸ਼ੈਤਾਨ ਸ਼ੈਤੂਨ ਦੇ ਬਾਰੇ ਦੱਸਦੇ ਸੀ ਪਰਿਵਾਰ ਜੋ?
ਉਹ ਬੇਸਿਕਲੀ ਜੋ ਉਹਦੀ ਮਦਰ ਹੈ ਉਹਦਾ ਇਹੀ ਕਹਿਣਾ ਹੈ ਕਿ ਉਹ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਬਟ ਉਹ ਇਹ ਕਹਿ ਰਹੇ ਸੀ ਉਹਨੂੰ ਬਾਰ-ਬਾਰ ਕਿ ਬਈ ਇਹਦੇ ਵਿੱਚ ਕੋਈ ਜੋ ਹੈ ਇਹ ਭੂਤ ਵਗੈਰਾ ਜੋ ਹੈ ਉਹ ਵੱਢਿਆ, ਉਹਨੂੰ ਆਪਾਂ ਮਤਲਬ ਉਹਨੂੰ ਛੁਡਾਉਣ ਦੇ ਲਈ ਉਹਦੀ ਪ੍ਰੇਅਰ ਦੇ ਦੌਰਾਨ ਹੀ ਇਹ ਸਾਰੇ ਕੰਮ ਉਹਨਾਂ ਨੇ ਸ਼ੁਰੂ ਕਰਤੇ ਸੀ।
ਉਹ ਕਿੰਨੇ ਲੋਕ ਗ੍ਰਿਫਤਾਰ ਕੀਤੇ ਗਏ ਨੇ?
ਇਹਨਾਂ ਦੋ ਤੋਂ ਇਲਾਵਾ ਉਹ ਕਰੀਬ 7-8 ਅਣਪਛਾਣੇ ਵਿਅਕਤੀ ਹੋਰ ਵੀ ਉਹ ਦੱਸ ਰਹੇ ਹਨ ਜੋ ਕਿ ਇਹਦੇ ਵਿੱਚ ਇਨਵੋਲਵ ਸੀਗੇ। ਹੁਣ ਅਸੀਂ ਉਹਦੀ ਜਿਹੜੀ ਆਈਡੈਂਟੀਫਿਕੇਸ਼ਨ ਕਰਕੇ ਉੱਥੇ ਰੇਡ ਵੀ ਕਰਵਾ ਰਹੇ ਸੀ।
ਜਿਸ ਤਰ੍ਹਾਂ ਸਰ ਤੁਸੀਂ ਕਿਹਾ ਕਿ ਉਹਦੀ ਮਦਰ ਨੇ 2 ਦਿਨ ਬਾਅਦ ਇਹਦੀ ਕੰਪਲੇਨ ਕੀਤੀ, ਪਹਿਲਾਂ ਕਿਸੇ ਵਜ੍ਹਾ ਕਰ ਕੀ ਵਜ੍ਹਾ ਸੀਗੀ ਜਾਂ ਉਹਨਾਂ ਨੇ ਦੱਸਿਆ ਨਹੀਂ ਜਾਂ ਕੋਈ?
ਇਹ 21 ਤਾਰੀਖ ਦਾ ਇਹ ਵਾਕਿਆ ਹੈਗਾ। 22 ਨੂੰ ਉਹਨੂੰ ਵਾਪਸ ਉਹਨਾਂ ਨੇ ਘਰ ਛੋੜਤਾ ਸੀ ਉਹਦੇ, ਬਟ ਉਹਦੀ ਕੋਈ ਡੈਥ ਹੋ ਗਈ ਸੀ। ਤਾਂ ਉਸ ਤੋਂ ਬਾਅਦ ਫਿਰ ਅੰਡਰ ਜੋ ਉਹਦੇ ਮਦਰ ਦਾ ਸਟੇਟਮੈਂਟ ਹੈ ਕਿ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਕਰਾਤਾ ਸੀ, ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਨੈਕਸਟ ਡੇ ਹੀ ਉਹ ਫਿਰ ਪੁਲਿਸ ਦੇ ਕੋਲ ਆ ਗਏ ਸੀ, ਜਿਸ ਤੋਂ ਬਾਅਦ ਜਿਹੜਾ ਇਹ ਫਰਦਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਗਿਆ।
ਦਰਅਸਲ ਪਾਦਰੀ ਅਤੇ ਉਸ ਦੇ ਕਰੀਬ 8-10 ਸਾਥੀਆਂ ਨੇ ਕੁੱਟ-ਕੁੱਟ ਕੇ ਸੈਮੂਅਲ ਮਸੀਹ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਹਾਲਾਂਕਿ ਗਰੀਬ ਪਰਿਵਾਰ ਹੋਣ ਕਾਰਨ ਪੀੜਤ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ ਸੀ, ਪਰ 2 ਦਿਨਾਂ ਬਾਅਦ ਰਿਸ਼ਤੇਦਾਰਾਂ ਦੇ ਦਬਾਅ ਪਾਉਣ ਤੋਂ ਬਾਅਦ ਇਸ ਪੂਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸੈਮੂਅਲ ਮਸੀਹ ਦੀ ਕਬਰ ਨੂੰ ਪੁੱਟ ਲਿਆ ਸੀ ਅਤੇ ਲਾਸ਼ ਨੂੰ ਕਬਰ ਵਿੱਚੋਂ ਕੱਢ ਕੇ ਆਪਣੇ ਕਬਜ਼ੇ 'ਚ ਲੈ ਲਿਆ ਅਤੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ 9 ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ ਸੀ। ਦੱਸ ਦਈਏ ਕਿ ਸੈਮੂਅਲ ਮਸੀਹ ਮਾਨਸਿਕ ਅਤੇ ਸਰੀਰਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਦੀ ਅਰਦਾਸ ਕਰਨ ਲਈ ਘਰ ਵਿੱਚ ਪਰਿਵਾਰ ਨੇ ਪਾਦਰੀ ਨੂੰ ਬੁਲਾਇਆ ਸੀ। ਇਸ ਦੌਰਾਨ ਪਾਦਰੀ ਆਪਣੇ 10-15 ਹੋਰ ਦੋਸਤਾਂ ਨਾਲ ਘਰ ਵਿੱਚ ਆਇਆ ਅਤੇ ਅਰਦਾਸ ਦੇ ਨਾਮ ਤੇ ਸੈਮੂਅਲ ਮਸੀਹ ਦੀ ਇਹ ਕਹਿ ਕੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਉਸ ਅੰਦਰ ਸ਼ੈਤਾਨ ਵੜ ਗਿਆ, ਜਿਸ ਤੋਂ ਬਾਅਦ ਉਸ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਗਿਆ ਕਿ ਸੈਮੂਅਲ ਮਸੀਹ ਦੀ ਮੌਕੇ ਤੇ ਮੌਤ ਹੋ ਗਈ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.